ਹੁਣ ਆਏ ਆ ਇਹਨਾਂ ਕਹੇ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚੇ ਨੇ ਹੱਟਦੇ ਹਮਲਾ ਕੀਤਾ ਅੱਗੋਂ ਅਸੀਂ ਵੀ ਪੁਲਿਸ ਕੋ مقابلہ ਕੀਤਾ ਸਾਡੇ ਤੇ ਵੀ ਉਹਨਾਂ ਗੋਲੀ ਵਾਲੀ ਕੀਤੀ ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ ਅਖੇ ਜੋ ਠੀਕ ਆ ਜੀ ਅੰਨੇ ਪਹਿਲਾਂ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਆ ਕੇ ਗਏ ਆ ਬੱਚੇ ਤੁਹਾਡੇ ਨਹੀਂ ਵੱਜ ਪਾਏ ਠੀਕ ਆ ਉਹ ਤੁਸੀਂ ਨੈਟ 'ਤੇ ਚੜੀਓ ਫੋਟੋ ਵੇਖੀ ਨਾ ਪਾਸਪੋਰਟ ਉਹ ਬਿਲਕੁਲ ਸਹੀ ਆ ਸਾਫ਼ ਸੁਥਰੇ ਲੀਡੇ ਆ ਉਹ ਜੇ ਨਿਸ਼ਾਨ ਕੋਈ ਲਊਦਾ ਨਹੀਂ ਕੋਈ ਕਹਾਏ ਦਾ ਨਹੀਂ ਠੀਕ ਆ ਜੀ ਉੱਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ ਹੁਣ ਬੱਚੇ ਦੀ ਡੈਡ ਬੋਡੀ ਪਈ ਐ ਇੱਥੇ ਵੀ ਨਿਸ਼ਾਨ ਤੁਸੀਂ ਖੁਦ ਦੇਖ ਚੁੱਕਦੇ ਹੋ ਕੋਈ ਦੇ ਮੈਂ ਪੁੱਛਿਆ ਆਂਦੇ ਵੀ ਅੱਗੋਂ ਇਨਾ ਹੱਟ ਦੇ ਮੁਕਾਬਲਾ ਕੀਤਾ ਇਹਨਾਂ ਨੂੰ ਰੋਕਿਆ ਗਿਆ ਸੀ ਤੇ ਪਰ ਇਹ ਬੱਚੇ ਸਾਡੇ ਕੋ ਰੁਕੇ ਨਹੀਂ ਅਸੀਂ ਫੇਰ ਇਹਨਾਂ ਹੱਟ ਦੇ ਹਮਲਾ ਕੀਤਾ ਅਸੀਂ ਫੇਰ ਇਹਨਾਂ ਦਾ ਕੀਤਾ ਤੁਸੀਂ ਤੁਹਾਡਾ ਬੱਚਾ ਮਾਰਿਆ ਗਿਆ ਹਾਂ ਹਾਂ ਅਨਵਾਰ ਸੇ ਇਹੋ ਸਾਗਾ ਰੰਜਸ ਨਾਲ ਬੱਚਾ ਡਾ ਮਾਰੇਗਾ ਹੋਰ ਕੋਈ ਹਾਨੂੰ ਕੋਈ ਇਹੋ ਜੀ ਗੱਲ ਨਹੀਂ ਮਾਰੇਗਾ ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਹੋਰੀ ਵੱਜੀ ਆ ਕੋਈ ਨਿਸਾਫ ਦੋ ਹਨੂ ਦੱਸੋ ਪਿੱਛੇ ਗੜਬੜ ਕਿਖਤ ਨਹੀਂ ਰੱਖਣ ਦਿੱਤੀ ਕਿਉਂ ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਪੜਾਵਾ ਮੀਡੀਆ ਪੜਾਵਾ ਤੁਹਾਡਾ ਦਿਮਾਗ ਖਰਾਬ ਕਰੇਗਾ ਚਲੋ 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 ਅੱਜ ਮੈਂ ਟਮਾਟਾ ਇਹਨਾਂ ਤਿੰਨੇ ਆਪੇ ਲੱਦੇ ਆ ਨੂੰ ਲੱਦਣ ਦਾ ਮੌਕਾ ਨਹੀਂ ਦਿੱਤਾ ਨਾ ਮੂੰਹ ਵਿਖਾ ਲੈ ਲੱਦ ਕੇ ਕਹਿੰਦਾ ਚਲੋ ਚਲੋ ਚਲੀਏ ਚਲੀ ਚਲੀ ਹੁ ਅਹੀਂ ਦੇ ਆਸੀਂ ਤਾਂ ਵੇਖਦੇ ਆਂ ਬੱਚਿਆਂ ਨੂੰ ਸਲਾਹ ਕਰਦੇ ਆਂ ਸਾਰਿਆਂ ਨੂੰ ਵੀ ਕੀ ਕਰਨਾ ਚਾਹੀਦਾ ਅਹੀਂ ਤਾਂ ਫਿਰ ਇਨਸਾਫ ਹੀ ਮੰਗਾਗੇ ਗੋਲੀਆਂ ਦਾ ਅਫਸਰ ਸਾਰੇ ਖਲੋਦਦੇ ਮੈਨੂੰ ਕਹਿੰਦੇ ਨਾ ਦੱਸ ਇੱਕੋ ਨਿਸ਼ਾਨ ਦੱਸ ਦਿਓ ਮੇਰੇ ਬੱਚੇ ਦਾ ਵੀ ਆ ਗੋਲੀ ਮਾਰ ਕੇ ਕੀਤਾ ਸੀ ਮੈਂ ਬਸ ਇਹੋ ਮੰਗਦਾ ਜੋ ਮੰਗ ਮੇਰੀ ਇਹੋ ਜੀ ਉਹ ਇਹਨਾਂ ਨੇ ਕਿਹਾ ਹੈ ਵੀ ਇਹਨਾਂ ਦੀ ਇੰਜ ਜੀ ਨਹੀਂ ਹੈ ਕਿ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਹੈ ਇਹਨਾਂ ਦਾ ਇਹ ਵਿੜਿਆ ਜਿੱਥੇ ਐਂਕਾਊਂਟਰ ਹੋਇਆ ਫਿਰ ਉੱਥੇ ਯੂਪੀ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਸਹਿਮਤੀ ਨਾਲ ਹੀ ਪੋਸਟਮਾਰਟਮ ਹੋਇਆ ਉੱਥੇ ਬੋਡੀ ਲੈ ਕੇ ਆਈ ਕੀ ਸਰਕਾਰ ਰਾਏ ਕਿੰਨੇ ਮੂੜੇ ਮਰਹੇ ਦੇ ਕੀ ਸੰਸਕਾਰ ਕਿੱਥੇ ਨਾਲ ਕਿੰਨੇ ਮੂੜੇ ਤੇ ਪਹੁੰਚਿਆ ਜੀ ਅੱਜ ਤਿੰਨ ਤਿੰਨ ਜਿਹੜੇ ਸੀ ਜੋ ਇਥੋਂ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿੰਨਾ ਦਾ ਇਨਕਾਉਂਟਰ ਹੋਇਆ ਸੀ ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ ਕਿਹੜੇ ਪਿੰਡ 'ਚ ਹੋ ਰਿਹਾ ਜੀ ਕਿਰਕਟ ਪਿੰਡ ਇੱਕਾ ਸ਼ੂ ਰਿਹਾ ਇੱਕ ਅਗਵਾਨ ਇੱਕ ਕਲਾ ਨੌਰ ਦੇ ਵਿੱਚ ਕੀ ਸਰਕਾਰਾਂ ਇਹਨਾਂ ਜਾਂਚ ਕਰਾਣੇ ਹਨ ਕਰਨਾ ਇਹਨਾਂ ਨੇ ਸਾਡੇ 123 ਨੰਬਰ ਮਕਰਮਾ ਦਾ ਜੋ ਐ ਸੀ ਉਹ ਤੇ ਨਾ ਨਹੀਂ ਬਖਸ਼ੀਗੜ ਜਿਹੜੀ ਚੌਕੀ ਹੈ ਉੱਥੇ ਬਲਾਸਟ ਕੀਤਾ ਸੀ ਗਨੇਟ ਡੈਕ ਇੱਥੇ ਕਿੱਥੇ ਮਗਾ ਲਾਣ ਦਾ ਇਹਨਾਂ ਦਾ ਯੂਪੀ ਪੁਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ ਸਾਈਟ ਤੇ ਮੈਦੀ ਘਾਹੀ ਅੱਛਾ ਬਾਕੀ ਉਹ ਤੇ ਪੁਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੈ ਇਹ ਤੋਂ ਇਹਨਾਂ ਦੀ ਮੰਗ ਇਹਨਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਬਾਕੀ ਹੁਣ ਕੀ ਸ਼ੋਸ਼ਣ ਦਿੱਤਾ ਸਾਰਿਆਂ ਨੂੰ ਇਹਨਾਂ ਦਾ ਅਨਸ਼ਾਸਨ ਤੇ ਇਹੋ ਹੀ ਐ ਤੇ ਇਹ ਹੀ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੀ ਤੇ ਨਾਲ ਇਹਨਾਂ ਨੇ ਕਰਵਾਉਣਾ ਹਾਂ ਬਾਕੀ ਦਾ ਦਾ ਸੰਸਕਾਰ ਹੋ ਗਿਆ ਹੈ ਇਹਨਾਂ ਨੂੰ ਕਰਨੀ ਜੀ ਕਰ ਲੈਣੀ ਹੈ ਮੰਨ ਕੇ ਪਰਿਵਾਰ ਜੀ ਹਾਂਜੀ ਹਾਂਜੀ ਸਹਿਮਤ ਹੈ ਪਰ ਠੀਕ ਥੈਂਕ ਯੂ